ਇਦਾਂ ਹੀ ਜਿਦਾ ਕੋ ਨਾਲੋਂ ਕੋ ਅੰਗ ਲਾ ਕੇ ਲੈ ਜਾਂਦਾ ਤੁਹਾਡਾ ਉਸ ਤਰ੍ਹਾਂ ਦੀ ਘਟਨਾ ਸਾਡੇ ਨਾਲ ਹੋਈ ਹੈ ਪੰਜਾਬੀ ਇੰਡਸਟਰੀ ਦਾ ਲਾਸ ਦਾ ਇੱਕ ਪਾਸੇ ਪੰਜਾਬੀ ਮਾਂ ਬੋਲੀ ਦਾ ਵੀ ਬੜਾ ਵੱਡਾ ਲਾਸ ਹੈ ਇਹੋ ਜਿਹੇ ਕਲਾਕਾਰ ਸਾਲਾਂ ਦੇ ਸਾਲ ਲੱਗਦੇ ਨੇ ਫਿਰ ਤਿਆਰ ਹੁੰਦਾ ਔਰ ਪੰਜਾਬੀ ਮਾਂ ਬੋਲੀ ਨੂੰ ਪਰਨਾਇਆ ਹੋਇਆ ਪੰਜਾਬੀਤ ਨੂੰ ਪੰਜਾਬ ਦੇ ਰਸਟਿਕ ਹਿਊਮਰ ਨੂੰ ਵੱਡੇ ਪਰਦੇ ਤੇ ਲੈ ਕੇ ਆਉਣ ਵਾਲਾ ਉਹ ਫਨਕਾਰ ਜਿਨੇ ਆਪਣਾ ਵਜੂਦ ਮਾਰ ਕੇ ਕਿਉਂਕਿ ਕਲਾਕਾਰ ਦੀ ਸਭ ਤੋਂ ਵੱਡੀ ਟਰੈਜਡੀ ਹੀ ਹੁੰਦੀ ਹੈ ਕਿ ਹੋਰ ਖੇਤਰਾਂ ਚ ਛੋਟਾ ਬੰਦਾ ਵੀ ਆਪਣੇ ਅਬਰੂ ਵੱਡਾ ਦੱਸਦਾ ਹੈ ਕਮੇਡੀਅਨ ਹੀ ਹੁੰਦਾ ਜਿਹੜਾ ਬਹੁਤ ਵੱਡਾ ਹੋਣ ਦੇ ਬਾਵਜੂਦ ਵੀ ਆਪਣੇ ਆਪ ਨੂੰ ਨਲਾਇਕ ਦੱਸ ਕੇ ਵੀ ਲੋਕਾਂ ਨੂੰ ਹਸਾ ਲੈਂਦਾ ਡਾਕਟਰ ਜਸਵਿੰਦਰ ਪੱਲਾ ਦੀ ਗੱਲ ਕਰ ਰਹੇ ਆਪਾਂ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਐਜ਼ ਡਾਕਟਰ ਐਜ਼ ਪ੍ਰੋਫੈਸਰ ਨੌਕਰੀ ਕਰਨ ਵਾਲੇ ਸਾਰੀ ਜ਼ਿੰਦਗੀ ਉੱਥੇ ਵੀ ਸ਼ਾਨੋ ਸ਼ੌਕਤ ਦੇ ਨਾਲ ਨੌਕਰੀ ਕੀਤੀ ਪਰ ਆਪਣੇ ਆਪ ਨੂੰ ਸਧਾਰਨ ਕਿਰਦਾਰ ਦੇ ਵਿੱਚ ਫਿਲਮਾਂ 'ਚ ਦਿਖਾਉਣਾ ਤੇ ਲੋਕਾਂ ਨੂੰ ਹਸਾਉਣਾ ਸਾਡਾ ਸਾਰਿਆਂ ਦਾ ਵਾਇਡਲ ਫਨਕਾਰ ਸੀ ਔਰ ਮੇਰੇ ਨਾਲ ਸਭ ਤੋਂ ਜਿਹੜੀ ਖੂਬਸੂਰਤ ਯਾਦ ਜੁਡੀਸ਼ੀਅਨਾਂ ਨਾਲ ਕਿ ਮੈਂ ਉਹਨਾਂ ਦਾ ਜਦੋਂ ਮੈਂ ਸਟੂਡੈਂਟ ਸੀ ਮੈਂ ਮੁਰੀਦ ਤਾਂ ਸੀਗਾ ਹੀ ਉਹਨਾਂ ਦਾ ਟੀਵੀ ਤੇ ਦੇਖ-ਦੇਖ ਕੇ ਉਹਨਾਂ ਨੂੰ ਮੈਂ ਕਦੇ ਇੱਕ ਵਾਰੀ ਦੇਖਣਾ ਇੱਕ ਵਾਰੀ ਮਿਲਣਾ ਚਾਹੁੰਦਾ ਸੀ ਉਹਨਾਂ ਨੂੰ ਤੇ ਮੈਂ ਜ਼ਿੰਦਗੀ ਦਾ ਪਹਿਲਾ ਜਦੋਂ ਮੋਨੋ ਐਕਟਿੰਗ ਕੰਪੀਟੀਸ਼ਨ ਲੜਿਆ ਸੀ ਸਨ ਬਹੁਤ 89 ਦੀ ਗੱਲ ਹੋ ਸਕਦੀ ਹੈ ਉਦੋਂ ਲੁਧਿਆਣਾ ਇੱਕ ਕੰਪੀਟੀਸ਼ਨ 'ਚ ਮੈਂ ਪਹਿਲੀ ਵਾਰੀ ਗਿਆ ਸੀ ਤੇ ਉਦੋਂ ਜੱਜ ਬੈਠੇ ਸੀ ਸਾਹਮਣੇ ਭੱਲਾ ਸਾਹਿਬ ਮੈਨੂੰ ਇਸ ਚੀਜ਼ ਦੀ ਬੜੀ ਖੁਸ਼ੀ ਸੀ ਕਿ ਭਾਵੇਂ ਮੈਂ ਹਾਰ ਜਾਵਾਂ ਪਰ ਆ ਜਿਹੜੇ 7 ਮਿੰਟ ਅਗਲੇ ਨੇ ਮੈਂ ਪਰਫਾਰਮ ਕਰਨਾ ਔਰ ਮੈਨੂੰ ਭੱਲਾ ਸਾਹਿਬ ਨੇ ਸਾਹਮਣੇ ਬੈ ਕੇ ਦੇਖਣਾ ਮੇਰੇ ਹੱਥੇ ਬਹੁਤ ਮਾਣ ਵਾਲੀ ਗੱਲ ਸੀ ਸੋ ਉੱਥੋਂ ਸਾਡਾ ਇਹ ਸਾਥ ਦਾ ਸਫ਼ਰ ਸ਼ੁਰੂ ਹੁੰਦਾ ਹੈ ਬੇਸ਼ੁਮਾਰ ਫਿਲਮਾਂ ਸੀ ਕੀਤੀਆਂ ਨੇ ਤੇ ਅੱਜ ਵੀ ਲੱਗਦਾ ਨਹੀਂ ਕਿ ਭੱਲਾ ਸਾਹਿਬ ਨਹੀਂ ਜਾਂ ਦੁਬਾਰਾ ਕਦੇ ਮਿਲਣਾ ਨਹੀਂ ਮਨ ਚ ਇੰਨਾ ਰੋਸ ਹੈ ਉਹਨਾਂ ਦੇ ਨਾਲ ਅਸੀਂ ਸ਼ੂਟਿੰਗ ਤੇ ਵੀ ਬਹੁਤ ਖਿਆਲ ਰੱਖਦੇ ਸੀ ਉਹਨਾਂ ਦਾ ਕਿਉਂਕਿ ਡਾਇਬੀਟਿਕ ਸੀਗੇ ਉਹਨਾਂ ਨੂੰ ਸ਼ਿਕਾਇਤ ਹੀ ਸਾਡਾ ਨਹੀਂ ਹੁੰਦੀ ਸੀ ਵੀ ਕੋਗੀ ਗਿਪੀ ਪਲ ਆਪਣਾ ਬੀਨੂ ਜਾਂ ਕਰਮਜੀਤ ਜਾਂ ਹੋਰ ਸਾਡ ਮੇਰੇ ਹੱਥੋਂ ਬਰਫੀ ਖੋਲ ਲੈਂਦੇ ਨੇ ਮੇਰੇ ਉਤੋਂ ਮਿੱਠਾ ਖਾ ਕੋ ਕੇ ਛੁੱਟ ਦਿੰਦੇ ਨੇ ਨਾਲੇ ਮਾਨਵੀ ਕਰਦੇ ਸੀ ਵੀ ਇੰਨਾ ਫਿਕਰ ਕਰਦੇ ਮੇਰੇ ਤੇ ਤੇ ਉਹ ਇੱਕ ਸਾਥ ਉਮਰ ਭਰ ਲਈ ਛੁੱਟ ਗਿਆ ਹੁਣ ਕਦੇ ਸਾਨੂੰ ਅਹਿਸਾਸ ਨਹੀਂ ਹੋ ਸਕਦਾ ਕਿ ਭੱਲਾ ਸਾਨੂੰ ਅਸੀਂ ਕਦੇ ਦੁਬਾਰਾ ਦੇਖਣਾ ਜਾਂ ਮਿਲਣਾ ਨਹੀਂ ਅਜੇ ਵੀ ਲੱਗਦਾ ਕਿਤੇ ਨਾ ਕਿਤੇ ਮਿਲਣਗੇ ਤੇ ਅਸੀਂ ਉਹਨਾਂ ਨਾਲ ਸ਼ਿਕਾਇਤ ਕਰਾਂਗੇ ਕਿ ਤੁਸੀਂ ਸਾਡੀ ਗੱਲ ਨਹੀਂ ਸੀ ਮੰਨਦੇ ਹੁੰਦੇ ਔਰ ਮੈਂ ਤਾਂ ਅੱਜ ਵੀ ਜਦੋਂ ਲਿਖਿਆ ਵੀ ਉਹਨਾਂ ਬਾਰੇ ਇਹੀ ਕਿਹਾ ਕਿ ਮੇਰੇ ਵੱਡੇ ਵੀਰ ਕਿਸੇ ਹੋਰ ਜਹਾਨ 'ਚ ਜ਼ਰੂਰ ਮਿਲਾਂਗੇ ਔਰ ਪੱਲਾ ਸਾਹਿਬ ਜ਼ਰੂਰ ਸਾਨੂੰ ਕਿਤੇ ਨਾ ਕਿਤੇ ਮਿਲ ਲੱਗਦਾ ਅੱਗੇ ਮਿਲਣਗੇ ਕਿਉਂਕਿ ਇੱਕ ਜਿਹੜੀਆਂ ਸਾਂਝਾਂ ਨੇ ਸਦੀਵੀ ਹੁੰਦੀਆਂ ਨੇ ਲਾਸਟ ਮੁਲਾਕਾਤ ਲਾਸਟ ਇੱਕ ਫਿਲਮ ਦੇ ਪ੍ਰੀਮੀਅਰ ਤੇ ਮਿਲੇ ਸੀ ਅਸੀਂ ਕਿਉਂਕਿ ਸਿਹਤ ਨਾਇਆਬ ਸੀ ਉਹਨਾਂ ਦੀ ਤੇ ਮਤਲਬ ਸਿਹਤ ਯਾਦ ਨਹੀਂ ਸੀਗੇ ਉਹ ਤੇ ਉਹ ਅਸੀਂ ਇੱਕ ਫਿਲਮ ਦੇ ਪ੍ਰੀਮੀਅਰ ਤੇ ਉਹਨਾਂ ਨੂੰ ਮਿਲੇ ਸੀ ਹਾਲਾਂਕਿ ਕਮਜ਼ੋਰ ਸੀਗੇ ਸਾਨੂੰ ਇੰਨੀ ਬੜੀ ਖੁਸ਼ੀ ਸੀ ਕਿ ਘਰੋਂ ਨਿਕਲ ਰਹੇ ਨੇ ਲੋਕਾਂ 'ਚ ਵਿਚਰ ਰਹੇ ਨੇ ਔਰ ਬੜੀ ਆਸ ਉਮੀਦ ਸੀ ਉਸ ਪ੍ਰਮਾਤਮਾ ਤੇ ਕਿ ਉਹ ਜਲਦੀ ਇਹਨਾਂ ਨੂੰ ਠੀਕ ਕਰਨਗੇ ਅਸੀਂ ਫੇਰ ਦੁਬਾਰਾ ਇਕੱਠੇ ਹੋਵਾਂਗੇ ਔਰ ਅਸਲ ਦੇ ਵਿੱਚ ਗਿੱਪੀ ਹੁਣਾਂ ਨੇ ਫਿਲਮ ਪਿੱਛੇ ਅਨਾਉਂਸ ਕੀਤੀ ਸੀ ਕੈਰੀਅਨ ਜਟਾ 4 ਉਹਦੇ ਚ ਸਾਨੂੰ ਸਾਰਿਆਂ ਨੂੰ ਚਾਹੀ ਹੀ ਇਹੀ ਸੀ ਕਿ ਹੁਣ ਅਸੀਂ ਪੱਲਾ ਸਾਹਿਬ ਨੂੰ ਦੁਬਾਰਾ ਮੈਂਟਲੀ ਤਗੜੇ ਤਗੜੇ ਕਰਕੇ ਔਰ ਉਹਨਾਂ ਦੇ ਹਿਸਾਬ ਨਾਲ ਕਰੈਕਟਰ ਤਿਆਰ ਕਰਕੇ ਉਹਨਾਂ ਨੂੰ ਫਿਲਮ ਚ ਲੈ ਕੇ ਆਵਾਂਗੇ ਉਹ ਵੀ ਉਮੀਦ ਸਾਡੀ ਜਿਹੜੀ ਪੱਲਾ ਸਾਹਿਬ ਦੇ ਨਾਲ ਹੀ ਚਲੀ ਗਈ ਹੈ ਜੀ ਕੈਰੀਅਨ ਜਟਾ ਦੇ ਡਾਇਲੋਗ ਅੱਜ ਵੀ ਲੋਕਾਂ ਦੀ ਦੀਵਾਨ ਤੇ ਹੈ ਜਿਸ ਤਰ੍ਹਾਂ ਕਿਸੇ ਕਲਾਕਾਰ ਦੇ ਗੀਤ ਨੇ ਲੋਕ ਡਾਇਲੋਗ ਕਹ ਲਈ ਤਾਂ ਵੀ ਬਣਦੇ ਪੱਲਾ ਸਾਹਿਬ ਦੇ ਜਿਹੜੇ ਡਾਇਲੋਗ ਨੇ ਜਿਹੜੇ ਉਹਦੇ ਨਾਲੋਂ ਜ਼ਿਆਦਾ ਉਹਨਾਂ ਦੀਆਂ ਆਪਣੀਆਂ ਕ੍ਰੀਏਟ ਕੀਤੀਆਂ ਜਿਹੜੀਆਂ ਸੇਇੰਗਸ ਹੁੰਦੀਆਂ ਸੀ ਉਹ ਲੋਕ ਖਾਣਾ ਵਾਂਗੂ ਪਪੂਲਰ ਨੇ ਜਿੱਦਾਂ ਹੁਣ ਆ ਉਹਨਾਂ ਦਾ ਕੈਰੀ ਆਨ ਜੱਟਾ ਵਾਲਾ ਸਾਰੀ ਗੰਦੀ ਔਲਾਦ ਨਾਲ ਮਜ਼ਾ ਨਾਲ ਸਵਾਦ ਯਾਸੀ ਫਲਾ ਮਸੀਬ ਕਰਦੇ ਸੀ ਚੱਕ ਦੇ ਫੱਟੇ ਕੀਤੀ ਸੀ ਉਹਦੇ 'ਚ ਮੇਰੇ ਨਾਲ ਬਹਿ ਕੇ ਬੜੀ ਤੇਰੇ ਨਾਲ ਬ੍ਰੇਨਸਟਾਰਮਿੰਗ ਕੀਤੀ ਵੀ ਮੈਂ ਗੁਰਪ੍ਰੀਤ ਕੀ ਪੰਜ ਲਾਈਨ ਬਣਾਵਾ ਫਿਰ ਉਹਦੇ 'ਚ ਫਾਈਨਲ ਇਹ ਹੋਇਆ ਸੀ ਕਿ ਅਖੀਰ ਤੇ ਇੱਕ ਲਫ਼ਜ਼ ਆਏਗਾ ਲੋਟ ਹੈ ਨਾ ਚੋਟ ਬੋਟ ਤੇ ਅਖੀਰ ਤੇ ਮੈਂ ਕਹਿੰਦਾ ਮੈਂ ਤਾਂ ਤੁਹਾਨੂੰ ਤੋਂ ਬੁੱਲਾ ਨਾ ਖਰੋਟ ਇਹ ਉਹਨਾਂ ਦੀ ਆਈਡੈਂਟੀਟੀ ਸੀ ਹੋਰ ਕਈਆਂ ਨੇ ਕਾਪੀ ਕਰਨ ਦੀ ਕੋਸ਼ਿਸ਼ ਵੀ ਕੀਤੀ ਪੀ ਕੋ ਇਦਾਂ ਦਾ ਤਕੀਆ ਕਲਮ ਬਣਾ ਲਈਏ ਜਿਹੜਾ ਬਾਅਦ ਚ ਹਿੱਟ ਹੋ ਜੇ ਪਰ ਨਹੀਂ ਉਹ ਗੱਲ ਬਣੀ ਨਹੀਂ ਉਹ ਪੱਪਲਾ ਸਾਹਿਬ ਦੀ ਨੋਵਲਟੀ ਸੀ ਉਹਨਾਂ ਦੀ ਖਾਸੀਅਤ ਸੀ